ਸਰ ਪਿੱਛੇ ਵੀ ਮੌਕਾ ਦੇ ਪਿੱਛੇ ਵਾਲੀ ਮੀਡੀਆ ਆਜਾ ਅੱਗੇ ਨੂੰ ਆਜਾ ਆਜਣ ਨੂੰ ਆਜਣ ਨੂੰ ਕੋਈ ਨਹੀਂ ਰੰਗ ਥੋੜਾ ਪਿੱਛੇ ਕਰ ਲੋ ਕਰ ਲੋ ਕੁੰਡਾ ਵੱਲੋਂ ਇੱਥੇ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਉੱਤਲ ਕਿੱਥੇ ਜਾ ਰਹੇ ਉੱਥੇ ਉਹ ਰੋਡ ਅਸੀਂ ਕਰ ਲਿਆ ਨਾ ਸਾਡੀ ਯਾਰ ਆਰੇ ਦਿੰਦੇ ਕਿ ਨਾ ਲਾਈ ਵੀ ਇਹਨਾਂ ਨੂੰ ਕੱਟੂਟ ਆਉਂਦਾ ਉਹਦੇ ਕਿਹੜਾ ਵਿਚਰੇਗਾ ਠੀਕ ਹੈ ਉਹ ਵੀ ਵਿਚਰੇਗਾ ਚਲੋ ਜੀ ਦਾ ਲਾਭ ਨੂੰ ਬਚਾਤਾ ਜੀ ਤੁਸੀਂ ਆਪ ਜੀ ਆਪ ਜੀ ਕਿ ਇਹ ਸਿਲੇਬਸ ਪੜ੍ਹਨ। ਨਹੀਂ ਸਰ ਸਿਲੇਬਸ ਨਹੀਂ। ਅ ਅੰਮਲੇ ਸਾਥ ਵੀ ਦਿੱਤੇ ਕਰਦੇ ਜੀ ਬੱਚੇ। ਅੱਛਾ। ਇਹਦਾ ਸਕੂਲ ਹੈ ਬੇਟਾ। ਅੱਛਾ। ਇਹ ਬਣਾ ਕੇ ਆ ਕੇ ਤੁਸੀਂ ਸਿਲੇਬਸ ਦੀ ਕਿਤਾਬਾਂ ਵੀ ਪੜ ਸਕਦੇ ਹੋ। ਇਹ ਵੀ ਕਰੇ ਮਾਹੌਲ ਨਹੀਂ ਬਣਦਾ। ਹਾਂ ਜੀ। ਸਿਟਿੰਗ ਹੋ ਜਾਂਦੀ ਹੈ ਮੂਵੀ। ਸਿਟਿੰਗ ਹੋ ਜਾਂਦੀ ਹੈ। ਵੈਰੀ ਗੁੱਡ। ਆਲ ਦਾ ਬੈਸਟ। ਥੈਂਕ ਯੂ ਸਰ।

ਬਨਾਲੇ ਵੀ ਸੀ ਨੌ ਬਣਾਈ ਹੁੰਦੀ ਹੈ ਹਾਂ ਬਨਾਲੇ ਵਾਲਿਆਂ ਦਾ ਟੋਕਾ ਬੜਾ ਨਾ ਵਾਇਪਟੇ ਅਫਸਰ ਵਾੜਨਾ ਕੀ ਵੜਨਾ ਹੈ ਹਾਈ ਐਸ ਬੈਰੀ ਹਾਈ ਐਸ ਬੈਰੀ ਹਾਈ ਐਸ ਹਿੱਟਿੰਗ ਨਾ ਬਾਕਸ ਹੈ ਜਿਹੜੀ ਲਾਇਬ੍ਰੇਰੀ ਹਾਂਜੀ ਕੰਪੀਟੀਸ਼ਨ ਦੀਆਂ ਬੁੱਕਸ ਬਾਰੇ ਅਸਲ ਜੀ ਬਹੁਤ ਧੰਨਵਾਦੀ ਆ ਤੁਹਾਡੇ ਤਸਵੀਰਾਂ ਬਣਾਉਂਦਾ ਕੀਤਾ ਤੇ ਅਸਲ ਜੀ ਬਹੁਤ ਆਸਾਨੀ ਹੋ ਗਿਆ ये उन सारे तरीके कई बारी करे कम हॉल भी बनता है ना पर नहीं में बन जाता कई बार भी वो हो जाता ना बिल्कुल पेपर के रेकलेशन में देर चल जाए तो अच्छा शांति ना पड़ अच्छा गुड लक ऑल द ਮਾਪਾ ਪਕ ਐਕਚੁਅਲ ਕਰਨਾ ਹੈ ਹਾਂ ਅੱਗੇ ਆਣਾ ਹੈ ਤੁਹਾਡੇ ਕੋਲ ਹਾਂ ਜੀ ਹਾਂ ਸਾਹ ਕੱਢੀ ਉਹਨਾਂ ਨੂੰ ਵੀ ਕਰ ਲਓ 1 ਮਿੰਟ ਰਾਮਨ ਵਾਲਾ ਆਉਗਾ ਆਰਾਮ ਨਾਲ ਉਹਨੇ ਕਰਕੇ ਉਹ ਮੇਰੇ ਕੋਲ ਕੋਪਰਸ਼ਾ ਅੱਜ ਅੱਜ ਬਾਹਰ ਮਾਨ ਸਰ ਤੁਸੀਂ ਕਹਿੰਦੇ ਕਿ ਜਿਹੜਾ ਮਾਰੀ ਦੋਸਤ ਜੀ ਇਥੇ ਬੱਚਿਆਂ ਦੀ ਸੁਵਿਧਾ ਤਾਂ ਕਿਹੜੀ ਮਿਲਵਾ ਸਕਦੇ ਹਾਂ ਹਾਂ ਕੋਈ ਸਾਰਨ ਨਹੀਂ ਹੋ ਗਿਆ ਉਹ ਇਹ ਪੂਰੀ ਹੋ ਜਾਂਦੀ ਹੈ ਅੱਛਾ ਹਾਂ ਜੀ ਠੀਕ ਤਾਂ ਕਿਹੜਾ ਪੰਗਾਇਆ ਜੀ ਤਾਂ ਦੇਤੀਗਾ ਉਹਦੇ ਲੋਟ ਕਰਦੇ ਆ ਅੱਛਾ ਸੀੜੀਓਂ ਕਰਦੇ ਨੇ ਹਾਂ ਜਾਈਂ ਲੜਕੇ ਇਹ ਤਿੰਨ ਸਕੂਲ ਲੱਗਦੇ ਜੀ ਲੜਕਿਆਂ ਦੇ ਥੈਂਕ ਯੂ ਧੰਨਵਾਦ ਠੀਕ ਜੀ ਅਲੱਖ ਲਾਏ

ਇੱਕ ਮਿੰਟ ਇੱਕ ਵਾਰ ਸਾਰ ਤੋਂ ਦੱਸਾਂ ਮੈਂ ਸਰ ਇਹ ਕਹਿੰਦੇ ਇਹ ਕਹਿੰਦੇ ਕਿ ਮੈਂ ਸਾਡੇ ਇਹਦੀ ਲੀਡਰ ਦੇ ਸਾਡੇ ਪੁਰਾਣੇ ਬੰਦੇ ਨੇ ਇਹਦੇ ਹੁੰਦਾ ਅੱਜ ਕੀ ਗੱਲ ਚੱਲਿਆ ਉਪਰਾਲਾ ਕੀਤਾ ਗਿਆ ਦੋ ਪੂਰੇ ਪੰਜਾਬ ਦੇ ਵਿੱਚ ਲਗਭਗ ਹਰ ਹਲਕੇ 'ਚ ਲਗਭਗ ਹਰ ਹਲਕੇ ਦੇ ਵਿੱਚ ਉਹ ਸ਼ਾਨਦਾਰ ਲਾਇਬ੍ਰੇਰੀਆਂ ਜਿਹੜੀਆਂ ਉਹ ਖੋਲ ਰਹੇ ਆ ਜਿਹਦੇ ਚ ਬਰਨਾਲੇ ਦੇ ਵਿੱਚ ਨੌ ਲਾਇਬ੍ਰੇਰੀਆਂ ਨੇ ਤੇ ਅੱਜ ਸੈਣੇ ਆ ਤੇ ਨਾਲਾ ਨਾਲ ਅਜ ਵਰਚੁਅਲ ਮਹਿਲ ਕਲਾਂ ਦੀ ਅਚਾਰ ਨੇ ਤੇ ਨਾਲ ਨਾਲ ਜਿਹੜਾ ਆਪਣਾ ਬਦੌੜਾ ਹਲਕਾ ਉਹਦੀ ਅਚਾਰ ਨੇ ਤੇ ਸਿਲੇਗਸਤੀਆਂ ਕਿਤਾਬਾਂ ਵੀ ਫਿਰ ਅਵੇਲੇਬਲ ਹੋਣਗੀਆਂ ਬੱਚੇ ਆਪਣੀਆਂ ਕਿਤਾਬਾਂ ਘਰੋਂ ਲਿਆ ਲਿਆ ਕੇ ਇੱਥੇ ਪੜ ਸਕਦੇ ਤੇ ਨਾਲ ਪੂਰੀ ਦੁਨੀਆ ਦੀਆਂ ਜਿਹੜੀਆਂ ਕੰਪੀਟੀਸ਼ਨ ਦੀਆਂ ਕਿਤਾਬਾਂ ਨੇ ਜਨੋਲਜ ਦੀਆਂ ਕਿਤਾਬਾਂ ਨੇ ਕਿਉਂ ਕਰੇ ਕਈ ਵਾਰੀ ਮਾਹੌਲ ਨਹੀਂ ਬਣਦਾ ਪੜਨ ਦਾ ਰੋਲਾ ਪੈਂਦਾ ਰਹਿੰਦਾ ਜਾਂ ਕੋਈ ਤਾਂ ਬੱਚੇ ਇੱਥੇ ਆ ਕੇ ਆਪਣੀ ਪੜਾਈ ਕਰ ਸਕਦੇ ਆ ਉਹ ਕਿਹੜੀ ਕ੍ਰਾਂਤੀ ਵੀ ਬੜੀ ਉਪਰਾਲਾ ਕੀਤਾ ਜਾ ਰਿਹਾ ਇਹਨਾਂ ਲਾਹਾ ਮਿਲੇਗਾ ਬੱਚਿਆਂ ਨੂੰ ਕੁਲ ਮਿਲੋ ਭਾਈ ਦੇਖੋ ਜੇ ਮਾਹੌਲ ਮਿਲ ਜੇ ਬੱਚੇ ਤਾਂ ਹੌਣ ਬੱਚਿਆਂ ਨੂੰ ਪੁੱਛਿਆ ਕੋਈ ਹਾਈਐਸ ਬੰਨ ਨੂੰ ਕਹਿੰਦਾ ਕੋਈ ਆਈਪੀਐਸ ਬੰਨ ਨੂੰ ਕਹਿੰਦਾ ਹਨਾ ਕੋਈ ਇੰਜੀਨੀਅਰ ਬੰਨ ਨੂੰ ਕਹਿੰਦਾ ਸੋ ਸੁਪਨੇ ਬੱਡੇ ਰੱਖਣੇ ਚਾਹੀਦੇ ਆ ਮੈਨੂੰ ਉਮੀਦ ਹੈ ਕਿ ਇਹ ਸਾਡੇ ਇਸ ਹਲਕੇ ਨੂੰ ਆਪਾਂ ਪਛੜਿਆ ਹੋਇਆ ਕਹਿੰਦੇ ਸੀ ਬਿਲਕੁਲ ਪੱਕਾ ਤੇ ਮੈਨੂੰ ਉਮੀਦ ਹੈ ਹੁਣ ਇਹ ਇਲਾਕਾ ਜਿਹੜਾ ਸਰਗੁਰੂ ਬਹੁਤ ਉਮੀਦ ਲੋਕਾਂ ਨੂੰ ਇਸ ਹਲਕੇ ਦੀ ਬਦੌੜ ਕਿ ਆਨ ਵਾਲੀ ਬਹੁਤ ਚੀਜ਼ਾਂ ਦੀ ਮੰਗਾਂ ਨੇ ਜਿਵੇਂ ਵੱਡੇ ਕਾਲਜ ਆ ਇੱਥੇ ਕੁੜੀਆਂ ਦੇ ਇੰਜੀਨੀਅਰਿੰਗ ਕਾਲਜ ਹਾਂਜੀ ਪਰ ਉਹ ਚੀਜ਼ਾਂ ਦੀ ਬਹੁਤ ਜ਼ਿਆਦਾ ਡਿਮਾਂਡ ਹੈ ਕਿ ਹੋਊਗੀ ਪੂਰੀ ਕਾਲਜਾਂ ਦੀ ਵੀ ਪਲੱਸ ਸੰਗਰੂਰ ਮੈਡੀਕਲ ਕਾਲਜ ਤੇ ਇਸ ਤੋਂ ਇਲਾਵਾ ਜਿਹੜਾ ਖੇਤਾਂ ਨੂੰ ਪਾਣੀ ਜਿਹੜਾ ਮਿਲੇ ਆ ਅ ਬਿਜਲੀ 29 ਲੱਖ ਰੁਪਏ ਦਾ ਹੈ ਹਰੇਕ ਪਰਿਵਾਰ ਨੂੰ ਸਿਹਤ ਬੀਮਾ ਬਿਨਾਂ ਕਿਸੇ ਫਾਰਮ ਤੋਂ ਬਿਨਾਂ ਕਿਸੇ ਦੇ ਪੈਣਗੇ ਬੱਚਾ ਹੈ ਨੇ ਨੂੰ ਕੀ ਪੰਜਾਬ ਦੇ ਕੇ ਜਾ ਰਹੇ ਦੇਖੋ ਸੈਣਾ ਸੰਸਦ ਮੈਂਬਰ ਵਲੇ ਤੁਸੀਂ ਕਾਫੀ ਗ੍ਰਾਂਟਾਂ ਪਹਿਲ ਦੇ 100000 ਦਿੱਤੀਆਂ ਸੀ ਤਾਂ ਹੁਣ ਸੰਸਦ ਮੈਂਬਰ ਸਾਡੇ ਕੋਲ ਆਖੜੇ ਨੇ ਸੰਸਦ ਮੈਂਬਰ ਸਾਡੇ ਆਖੜੇ ਨੇ 5 ਕਰੋੜ ਦੀ ਮੰਗ ਕੀਤੀ ਹੈ ਪੰਚਾਇਤ ਨੇ ਸੈਣਾ ਪੰਚਾਇਤ ਨੇ ਚਲ ਵਿਕਾਸ ਕਰ ਇੱਥੇ ਨਗਰਪਾਲਿਕਾ ਦਾ ਵੀ ਮੁੱਦਾ ਕਾਫੀ ਗਰਮਾਇਆ ਹੋਇਆ ਹੈ ਹਾਂਜੀ ਬਹੁਤ ਸੋਹਣਾ ਪੰਚਾਇਤ ਘਰ ਹੈ ਇੱਥੇ ਪਰ ਮੈਨੂੰ ਯਾਦ ਹੈ ਇਸ ਗੱਲ ਦਾ ਕਿ ਬੜਾ ਸ਼ਾਨਦਾਰਾ ਨਾਲ ਹੀ ਪنجਾਇਤ ਕਰਾ ਉਹ ਬੋਰਡ ਦੇ ਥੱਲੇ ਆਉਂਦੇ ਰਹੇ ਹਾਂ ਸੋ ਸਰਪਧੌਰ ਸਿਵਲ ਹਸਪਤਾਲ ਦੇ ਵਿੱਚ ਡਿਜੀਟਲ ਐਕਸਰੇ ਮਸ਼ੀਨ ਦੀ ਲੰਬੇ ਚਿਰ ਤੋਂ ਮੰਗ ਆ ਗਈ ਜੀ ਉਹ ਪੂਰੀ ਨਹੀਂ ਹੋ ਰਹੀ ਜੀ ਕਾਫੀ ਇਹਨੂੰ ਟਾਈਮ ਹੋ ਗਿਆ ਜੀ ਬਿਲਕੁਲ ਅਸੀਂ ਦੇਖੋ ਸਾਡੇ ਤਿੰਨੋ ਐਮਐਲਏ ਖੜੇ ਨੇ ਇਸ ਇਲਾਕੇ ਦੇ ਐਮਪੀ ਸਾਹਿਬ ਖੜੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮਾਲਕ ਆਮ ਆਦਮੀ ਕਲੀਨ ਫੈਗਾ ਜੀ ਜੀ ਹੈ ਵੱਡੇ ਹਸਪਤਾਲ ਵੀ ਜਿਹੜੇ ਨੇ ਉਹ ਵੀ ਲੋਕਾਂ ਨੂੰ ਅਸੀਂ ਦੇਵਾਂਗੇ ਤਾਂ ਕਿ ਕਿਉਂਕਿ ਪਹਿਲਾਂ ਆਪਣੇ ਇਲਾਕੇ ਨੂੰ ਇਲਾਜ ਵਾਸਤੇ ਜਤਾਂ ਡੀ ਐਮ ਸੀ ਲੁਧਿਆਣਾ ਜਾਂ ਪਟਿਆਲੇ ਅਜਿ ਜਾਣਾ ਪੈਂਦਾ ਸੀ ਕਈ ਵਾਰੀ ਟਾਈਮ ਬਹੁਤ ਕ੍ਰੂਸ਼ਲ ਹੁੰਨ ਤੋਂ ਉਸ ਵੇ ਸਰ ਜੀ ਬਲੈਕਸਨਟੀ ਚੋਰ ਹੋਊਗਾ ਜਿਹੜਾ ਤੁਸੀਂ ਆਉਣ ਵਾਲੇ ਦਿਨਾਂ ਚ ਅਨਾਉਂਸਮੈਂਟ ਹੋਊਗੀ ਜ਼ਿਲ੍ਹਾ ਪੱਗ ਸਰ ਜਿਹੜੇ ਹਰਮਨ ਦਰਵਾਸਾਂ ਤੋਂ ਧਮਕੀਆਂ ਨੂੰ ਲਈ ਕਿ ਇਸ ਸਾਲ ਅਸੀਂ ਉਹਨਾਂ ਨੂੰ ਕ੍ਰੈਸ਼ ਕਰ ਲਿਆ ਜਿਹੜਾ ਉਹਨਾਂ ਦਾ ਨੰਬਰ ਹੈ ਜਿਹੜਾ ਜਿੱਥੋਂ ਹੀ ਈਮੇਲ ਆਈ ਹੈ ਬੜੀ ਜਲਦੀ ਜਿਹੜਾ ਉਹਨਾਂ ਨੂੰ ਜਿਹੜਾ ਫੜ ਕੇ ਲਾਵਾਂਗੇ ਤੇ ਇਸ ਤਰ੍ਹਾਂ ਦੀ ਹਿੰਮਤ ਮਤਲਬ ਜਿਹਦੀ ਜਿਹਨੇ ਵੀ ਕੀਤੀ ਹੈ ਉਹਨੂੰ ਮਿਸਾਲੀ ਸਜ਼ਾਾਂ ਮਿਲਣਗੇ ਪੈਸੇ ਵੀ ਅਸੀਂ ਵਿਧਾਨ ਸਭਾ ਦੇ ਵਿੱਚ ਵੀ ਇਤਵੀਆਂ ਧਾਰਮਿਕ ਵਿਗਰਾਹਤੀਆਂ ਜੇ ਕੋਈ ਵੀ ਇਤਵੀ ਕਰੇ ਕੋਸ਼ਿਸ਼ ਕਰੂਗਾ ਸਖਤ ਸਿਆਮ ਰੱਖਿਆ ਉਹਦੇ ਵਿੱਚ ਗੁਰੂ ਘਰ ਜਾਂ ਉਹਦੇ ਵਿੱਚ ਕੋਈ ਵੀ ਧਾਰਮਿਕ ਬਿਲਡਿੰਗ ਵੀ ਉਹਦੇ ਵਿੱਚ ਇਨਕਰੂਡ ਕਰੇ ਸੋ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਸਾਡੇ ਅਜਤਾ ਦਰਬਾਰ ਸਾਹਿਬ ਜਾਨਿਆ ਆਪਣੀ ਪਰਿਵਾਰ ਦੀ ਸੁਰੱਖਿਆ ਮੰਗਣ ਤੇ ਇੱਕ ਮੈਂ ਹੋ ਸਕਦਾ ਕਿ ਦਰਵਾਜ਼ਾ ਸਾਬ ਨੂੰ ਕੋਈ ਨਹੀਂ ਦੰਕਾ